ਇੱਕ ਪਲ ਵਿੱਚ ਸਭ ਕੁਝ ਬਦਲ ਗਿਆ। ਜਿੱਥੇ ਕੱਲ੍ਹ ਬੱਚਿਆਂ ਦੀਆਂ ਖੇਡਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ, ਅੱਜ ਉੱਥੇ ਸਿਰਫ਼ ਪਾਣੀ ਦੀ ਗੜਗੜਾਹਟ ਹੈ। ਜਿੱਥੇ ਕੱਲ੍ਹ ਮਾਵਾਂ ਚੁੱਲ੍ਹੇ ਤੇ ਰੋਟੀ ਪਕਾ ਰਹੀਆਂ ਸਨ, ਅੱਜ ਉੱਥੇ ਰਸੋਈਆਂ ਪਾਣੀ ਵਿੱਚ ਡੁੱਬ ਪਈਆਂ ਹਨ। Punjab ਦੇ ਇਸ ਹੜ੍ਹ ਵਿੱਚ ਹੁਣ ਤੱਕ 12 ਜ਼ਿਲ੍ਹੇ ਪੂਰੀ ਤਰ੍ਹਾਂ ਪ੍ਰਭਾਵਿਤ ਹੋਏ ਹਨ, ਜਿਨ੍ਹਾਂ ਵਿੱਚ 1044 ਪਿੰਡ ਅਤੇ 29 ਲੋਕਾਂ ਦੀ ਮੌਤ ਹੋਈ ਹੈ। Punjab ਦੀ ਕੁੱਲ ਆਬਾਦੀ ਵਿੱਚੋਂ 2,56,107 ਲੋਕ ਪ੍ਰਭਾਵਿਤ ਹੋਏ ਹਨ, ਜਿਨ੍ਹਾਂ ਵਿੱਚੋਂ 15,688 ਲੋਕਾਂ ਨੂੰ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਪਰ ਪਹੁੰਚਾਇਆ ਗਿਆ ਹੈ। ਇਹਨਾਂ ਹੜ੍ਹਾਂ ਵਿੱਚ ਵੱਡੀ ਗਿਣਤੀ ਵਿੱਚ ਬੇਜ਼ੁਬਾਨ ਜਾਨਵਰ ਵੀ ਪਾਣੀ ਵਿੱਚ ਵਹਿ ਗਏ ਹਨ। ਫਲੈਸ਼ ਫਲੱਡ ਘੰਟਿਆਂ ਵਿੱਚ ਆ ਜਾਂਦੇ ਨੇ, ਪਰ ਦਰਿਆਈ ਹੜ੍ਹ ਹਫ਼ਤਿਆਂ ਤੱਕ ਨਹੀਂ ਹਟਦੇ। ਅੱਜ ਭਾਖੜਾ, ਪੌਂਗ, ਰਣਜੀਤ ਸਾਗਰ ਡੈਮ ਆਲਮੋਸਟ ਫੁੱਲ ਹਨ। ਲੋਕ ਸੈਂਡਬੈਗ ਨਾਲ ਦਰਿਆਵਾਂ ਦੇ ਕਿਨਾਰੇ ਮਜ਼ਬੂਤ ਕਰ ਰਹੇ ਹਨ। ਇਹ ਸਾਡੀ ਅੱਖਾਂ ਖੋਲ੍ਹਣ ਵਾਲੀ ਹਕੀਕਤ ਹੈ। ਮੌਸਮ ਦੇ ਮਜ਼ਾਕ ਹੁਣ ਡੇਂਜਰਸ ਰਿਐਲਿਟੀ ਬਣ ਗਏ ਹਨ। ਆਓ ਸਾਰੇ Waheguru ਅੱਗੇ ਅਰਦਾਸ ਕਰੀਏ, ਇਹ ਪਾਣੀ ਜਲਦੀ ਤੋਂ ਜਲਦੀ ਹਟੇ ਤੇ ਹਰ ਇੱਕ ਪਰਿਵਾਰ, ਪਿੰਡ ਅਤੇ ਜਾਨਵਰ ਸੁਰੱਖਿਅਤ ਰਹੇ।